ਉਹ ਸਕੂਟਰੀ ਆਈ ਜਿਹੜੀ।
ਯਾਰ ਭਾਜੀ, ਮਾਂ ਪਿਓ ਨੂੰ ਚਾਹੀਦਾ ਬੱਚੇ ਨੂੰ ਨਾ ਹੀ ਦਿਓ ਨਸ਼ੇ।
ਨਾ ਦਿਓ।
ਮੇਰਾ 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 ਭਤੀਜਾ ਉਹ ਲੱਗ ਪਿਆ ਮੋਟਰਸਾਈਕਲ, ਮੈਂ ਕਿਹਾ ਪੁੱਤ ਤੂੰ ਅਠਾਰਾਂ ਸਾਲ ਪਹਿਲਾਂ ਮੋਟਰਸਾਈਕਲ ਦੇਣਾ ਜੋ ਮਰਜ਼ੀ ਹੋ ਜਾਏ।
ਹਾਂਜੀ। ਨਹੀਂ ਦੇਣਾ। ਹੁਣ ਮੁੰਡਾ ਆਪਣੀ ਸਾਈਡ ਤੇ ਆ ਰਿਹਾ ਆ, ਉਹਨਾਂ ਨੇ ਯਕਦਮ ਉਧਰੋਂ ਲਿਆਂਦੀ ਤਾਂ ਇੱਥੇ ਮੋਹਰੇ ਕਰ ਦਿੱਤਾ।
ਇਹ ਮੋਟਰਸਾਈਕਲ?
ਹਾਂਜੀ, ਆ ਮੋਹਰੇ ਟੁੱਟ ਗਿਆ, ਇਹਦਾ ਰਿਮ ਰੁਮ ਵੀ ਟੁੱਟ ਗਿਆ। ਮੁੰਡਾ ਤਾਂ ਆਪਣੀ ਸਾਈਡ ਤੇ ਆਉਂਦਾ ਪਿਆ ਇੱਧਰ।
ਭਾਜੀ ਕੁੜੀਆਂ ਦੇਖੋ, ਇੱਡਾ ਕੋਈ ਭਿਆਨਕ ਐ ਮੋਟਰਸਾਈਕਲ, ਇੰਨਾ ਨੁਕਸਾਨ ਹੋਇਆ ਨਹੀਂ ਜਿੰਨਾ ਵਿੱਕੀ ਦਾ, ਵਿੱਕੀ ਦਾ ਵੀ ਨਹੀਂ ਜ਼ਿਆਦਾ ਉਹ ਅੱਗੇ ਹੋਇਆ।
ਉਹਦੇ ਥੱਲੇ ਵੱਜਾ, ਇੱਥੇ ਵੱਜਾ ਦਰਖਤ। ਉਹ ਵੱਜ- ਉੱਥੇ ਵੜਿਆ ਵਿੱਚ।
ਹਾਂ।
ਕੁੜੀਆਂ ਨੇ ਯਕਦਮ ਇੱਥੇ ਲਾਂਦੀਆਂ ਨਾ ਆਪਣਾ। ਉਹ ਉਹ ਪਿਆ ਖੂਨ ਵੀ ਪਿਆ ਉੱਥੇ। ਹੋ ਸਕਦਾ ਦਰਖਤ ਵਿੱਚ ਵੱਜਿਆ ਹੋਆ ਪਿਆ ਇੱਥੇ ਖੂਨ।
ਫੋਨ ਕਿੱਥੇ ਆ? ਚੁੱਕਿਆ ਫੋਨ?
ਆਹ ਖੂਨ ਪੱਗ ਬੰਨੀ ਸੀ।